ਕਿ Raja wrwing ਜੀ ਨੂੰ ਰਾਮ ਤੀਰਥ ਤੇ ਜਾ ਕੇ, ਵਾਲਮੀਕ ਜੀ ਦੇ ਉੱਥੇ ਜਾ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ ਔਰ ਇਸ ਮਾਮਲੇ ਨੂੰ ਸਾਰੇ ਨੂੰ ਵਾਈਂਡ ਅਪ ਕਰ ਦਿੱਤਾ ਜਾਵੇ ਜੀ।
ਜਿਹੜਾ ਕਿ ਅਕਾਲੀ ਦਲ ਪਿਛਲੀਆਂ ਚੋਣਾਂ ਦੇ ਦੌਰਾਨ ਬਿਲਕੁਲ ਅਪ ਡਾਊਨ ਆ ਗਿਆ ਸੀ, ਧਰਤੀ ਦੇ ਜਿਹਨੂੰ ਕਦੇ ਵੀ ਜਮੀ ਡਾਊਨ ਸੀ, ਜਿਹਦੀ ਕਿ ਦਸ ਪਰਸੈਂਟ ਹੀ ਰਹਿ ਗਿਆ ਸੀ। ਪਰ ਕਿਤੇ ਨਾ ਕਿਤੇ ਕੀ ਗੱਲ ਹੋਇਆ ਵੀ ਜਿਮਨੀ ਚੋਣ ਦੇ ਵਿੱਚ Congress ਖਿਸਕ ਕੇ ਤੀਜੇ ਚੌਥੇ ਨੰਬਰ ਤੇ ਚਲੀ ਗਈ ਆ ਤੇ ਅਕਾਲੀ ਦਲ ਓਪਨ ਹੋਇਆ।
ਇੱਥੇ ਵੀ ਮੇਰੇ ਘਰ ਤੇ ਹਮਲੇ ਵੀ ਹੋਏ, ਐਸਐਸਪੀ ਸਾਹਿਬ ਨੇ ਵੀ ਥ੍ਰੈਟ ਦਿੱਤੇ, ਹੋਰ ਵੀ ਜਿਹੜੇ ਪ੍ਰਸ਼ਾਸਨ ਅਧਿਕਾਰੀ ਦੇ ਉਹਨੇ ਵੀ ਬਹੁਤ ਜ਼ਿਆਦਾ ਥ੍ਰੈਟ ਮੈਨੂੰ ਆਏ। ਪਚਾਨਵੇਂ ਹਜ਼ਾਰ ਰੁਪਇਆ ਜਿਹੜਾ ਸੁੱਖੇਵਾਲ ਦੇ ਵਿੱਚ ਡਿਵੈਲਪਮੈਂਟ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਾਜ ਕੌਰ ਵੱਲੋਂ ਲਗਾਇਆ ਗਿਆ।
ਕਿ ਨਾਭਾ ਹਲਕੇ ਦੇ ਜਿਹੜੇ ਪ੍ਰਮੁੱਖ ਮੰਨੇ ਜਾਂਦੇ ਤੇ ਦੇਵ ਮਾਨ ਦੇ, ਉਹ ਤੁਸੀਂ ਪਿੰਡ ਚੋਂ ਹਰਾਏ ਨੇ। ਦਰਸ਼ਕੋ, ਮੈਂ ਹਾਂ ਤੁਹਾਡਾ ਇੰਦਰਜੀਤ ਸਾਧੋਹੇੜੀ, ਤੁਸੀਂ ਜੁੜੇ ਹੋ ਨਾਭਾ ਬਾਣੀ ਨਾਲ। ਅੱਜ ਮੇਰੇ ਨਾਲ ਨੇ Congress ਪਾਰਟੀ ਦੇ ਨਾਭਾ ਦੇ ਪ੍ਰਮੁੱਖ ਆਗੂ ਜੀ ਕੁਲਵਿੰਦਰ ਸਿੰਘ ਸੁੱਖੇਵਾਲ, ਜਿਨ੍ਹਾਂ ਦੇ ਧਰਮ ਪਤਨੀ ਸਾਡੇ ਇਸ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਮੱਲੇਵਾਲ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ। ਪੰਜਾਬ ਸਰਕਾਰ ਜਲਦੀ ਹੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਾਉਣ ਵੀ ਆ ਰਹੀ ਹੈ ਤੇ ਹੋਰ ਬਹੁਤ ਸਾਰੇ ਕਿ ਨਾਭਾ ਹਲਕੇ ਦੇ ਵਿੱਚ Congress ਪਾਰਟੀ ਦੀਆਂ ਕੀ ਸਰਗਰਮੀਆਂ ਨੇ ਤੇ Congress ਪਾਰਟੀ ਕਿਹੜੀਆਂ ਕਿਹੜੀਆਂ ਗਤੀਵਿਧੀਆਂ ਤੇ Congress ਪਾਰਟੀ ਦੀਆਂ ਕਿਹੜੇ ਕਿਹੜੇ ਕੰਮ Congress ਪਾਰਟੀ ਪਾਰਟੀ ਨੂੰ ਮਜ਼ਬੂਤ ਕਰਨ ਜਾ ਰਹੀ ਆ। ਸਾਡੇ ਨਾਲ ਨੇ ਨਾਭਾ ਹਲਕੇ ਦੇ ਪ੍ਰਮੁੱਖ ਆਗੂ ਕੁਲਵਿੰਦਰ ਸਿੰਘ ਸੁੱਖੇਵਾਲ। ਕੁਲਵਿੰਦਰ ਜੀ, ਤੁਹਾਡਾ ਸਭ ਤੋਂ ਪਹਿਲਾਂ ਧੰਨਵਾਦ ਆ। ਤੁਹਾਡੇ ਤੋਂ ਪਹਿਲੀ ਸਵਾਲ ਇਹ ਆ ਵੀ ਜਲਦੀ ਹੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਰਹੀਆਂ ਨੇ, ਉਹਦੇ ਸੰਬੰਧ ਵਿੱਚ ਕਾਲ ਪਾਰਟੀ ਦਾ ਵਿਜ਼ਨ ਕੀ ਆ?
ਸਤਿ ਸ਼੍ਰੀ ਅਕਾਲ ਜੀ ਗੁਰਸੇਵਕ ਜੀ ਤੇ ਇੰਦਰਜੀਤ ਜੀ, ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਵਾਗਤ ਹੈ ਜੀ ਤੁਹਾਡਾ। ਗੱਲ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੀ ਗੱਲ ਕਰਦੇ ਹੋ, ਜਿਸ ਤਰ੍ਹਾਂ ਪਹਿਲਾਂ ਬਲਾਕ ਆਪਣੇ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ, ਉਹਦੇ 'ਚ ਵੀ Congress ਪਾਰਟੀ ਨੇ ਬਹੁਤ ਹੀ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਚੋਣਾਂ ਲੜੀਆਂ ਨੇ ਔਰ ਜਿੱਤੀਆਂ ਵੀ ਨੇ। ਇਹ ਜਿਹੜੀ ਮੈਂ ਪਹਿਲਾਂ ਤੁਸੀਂ ਇੱਥੇ ਦੀ ਗੱਲ ਕਰਦੀ ਹੈ, ਗ੍ਰਾਮ ਪੰਚਾਇਤ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੁੱਖੇਵਾਲ ਦੀ ਗੱਲ ਕਰੀਏ, ਇੱਥੇ ਵੀ ਮੇਰੇ ਘਰ ਤੇ ਹਮਲੇ ਵੀ ਹੋਏ, ਐਸਐਸਪੀ ਸਾਹਿਬ ਨੇ ਵੀ ਥ੍ਰੈਟ ਦਿੱਤੇ, ਹੋਰ ਵੀ ਜਿਹੜੇ ਪ੍ਰਸ਼ਾਸਨ ਅਧਿਕਾਰੀ ਦੇ ਉਹਨੇ ਵੀ ਬਹੁਤ ਜ਼ਿਆਦਾ ਥ੍ਰੈਟ ਮੈਨੂੰ ਆਏ ਔਰ ਮੈਨੂੰ ਲਾਲਚ ਵੀ ਆਇਆ। ਔਰ ਮੈਂ ਜਿਹੜਾ ਇਹ ਪੂਰਾ ਜਿਹੜਾ ਹੈਗਾ ਪੂਰਾ ਜਿਹੜਾ ਇਲਾਕਾ ਇਹ ਇਹ ਕਲੀਨ ਸਵੀਪ ਆ ਜਿਹੜਾ ਕਰਤਾ। ਅਸੀਂ ਮਿਹਨਤ ਕੀਤੀ, Congress ਦੇ ਵਰਕਰਾਂ ਨੇ ਮਿਹਨਤ ਕੀਤੀ ਔਰ Congress ਦੇ ਸਾਰੇ ਜਿਹੜੇ ਵਰਕਰ ਸਾਹਿਬਾਨ ਨੇ ਉਹਨਾਂ ਨੇ ਪੂਰੀ ਦ੍ਰਿੜਤਾ ਦੇ ਨਾਲ ਚੋਣਾਂ ਜਿਹੜੀਆਂ ਨੇ ਲੜੀਆਂ ਨੇ। ਇੰਦਰਜੀਤ ਜੀ।
ਕੁਲਵਿੰਦਰ ਜੀ, ਇਹ ਬੜੀ ਗੱਲ ਸੀ ਕਿ ਨਾਭਾ ਹਲਕੇ ਦੇ ਜਿਹੜੇ ਪ੍ਰਮੁੱਖ ਮੰਨੇ ਜਾਂਦੇ ਤੇ ਦੇਵ ਮਾਨ ਦੇ, ਉਹ ਤੁਸੀਂ ਪਿੰਡ ਚੋਂ ਹਰਾਏ ਨੇ, ਉਹ ਤੁਸੀਂ ਉਹਦੇ ਬਾਰੇ ਕੀ ਰਹੇ? ਕਿਉਂਕਿ ਬੜੀ ਗੱਲ ਸੀ, ਚਰਚਾ ਸੀ ਇਹ ਸੀਟ, ਪਰ ਇੱਕ ਐਸੀ ਭਾਈਚਾਰੇ ਨਾਲ ਸੰਬੰਧਿਤ ਖੜਾ ਕੇ ਇੱਕ ਧੜੱਲੇਦਾਰ ਲੀਡਰ ਨੂੰ ਹਰਾਇਆ, ਉਹ ਦੱਸੋ ਥੋੜ੍ਹਾ ਜਿਹਾ।
ਇੰਦਰਜੀਤ ਜੀ, ਤੁਹਾਡੇ ਵਰਗੇ ਪੱਤਰਕਾਰ ਸਾਹਿਬਾਨਾਂ ਦਾ ਔਰ ਮੇਰੇ ਪਿੰਡ ਦੇ ਵਸਨੀਕਾਂ ਦਾ ਔਰ ਹਲਕੇ ਦੇ ਵਸਨੀਕਾਂ ਦਾ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ, ਕਿਉਂਕਿ ਤੁਹਾਡੇ ਨਾਲ ਤੁਸੀਂ ਜਿਹੜਾ ਹੌਸਲਾ ਦਿੱਤਾ ਜਾਂ ਲੋਕਾਂ ਨੇ ਜਿਹੜਾ ਹੌਸਲਾ ਦਿੱਤਾ, ਇੱਥੇ ਹੀ ਇਕੱਲਾ ਨਹੀਂ, ਗਲਵੱਟੀ ਲਾ ਲਓ, ਆਪਣੇ ਧਨੌਰੀ ਲਾ ਲਓ, ਗੁਰਦਿੱਤਪੁਰਾ, ਲੱਦਾ ਏੜੀ, ਸਾਧੋ ਏੜੀ, ਸਾਰੇ ਮਤਲਬ ਜਿਹੜੇ ਹੈਗੇ ਸੀਗੇ, ਇਸੇ ਤਰ੍ਹਾਂ ਆਪਣੇ ਬਾਬਰਪੁਰ ਲਾ ਲਓ, ਨੌਰਾ ਲਾ ਲਓ, ਇਹ ਸਾਰੇ ਜਿਹੜੇ ਪਿੰਡਾਂ ਅਸੀਂ ਨੇ ਮਤਲਬ ਜਿਹੜੇ ਜਿਹੜੇ ਬੰਦੇ ਅਸੀਂ ਨੇ ਕਿਹਾ ਸੀ ਉਹ ਅਸੀਂ ਜਿਤਾ ਕੇ ਤੋਰੇ ਨੇ, ਕਿਉਂਕਿ ਲੋਕਾਂ ਦਾ ਪਿਆਰ ਸੀਗਾ। ਲੋਕਾਂ ਅਸੀਂ ਕੋਈ ਪਾਰਟੀ ਤੋਂ ਨਹੀਂ ਡਰੇ, ਨਾ ਅਸੀਂ ਕਿਸੇ ਦਬਾਅ ਤੋਂ ਡਰੇ, ਅਸੀਂ ਲੋਕਾਂ ਦੇ ਵਿੱਚ ਗਏ, ਲੋਕਾਂ ਦੇ ਕੰਮ ਕਰਦੇ ਰਹੇ। ਮੇਰੀ ਮਿਸਿਸ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੀ, ਅਸੀਂ ਤੀਜੀ ਵਾਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੀ ਆ, ਲੇਕਿਨ ਹੁਣ ਮੇਰੀ ਮੌਜੂਦਾ ਮੇਰੀ ਮਿਸਿਸ ਆ। ਅਸੀਂ ਨੇ ਮੇਰੇ ਇਲਾਕੇ ਦੇ ਵਿੱਚ ਹਰੇਕ ਸਾਲ ਬਾਈ ਲੱਖ ਰੁਪਈਆ, ਜਿਹੜੇ ਮੇਰੇ ਤਰਵੰਜਾ ਪਿੰਡ ਸੀਗੇ, ਮੈਂ ਬਾਈ ਲੱਖ ਰੁਪਈਆ ਹਰੇਕ ਸਾਲ ਮਤਲਬ ਕਿ ਆਪਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਦਿੰਦਾ ਸੀ, ਜਿਹੜੇ 'ਚ ਉੱਨੀ ਲੱਖ ਪਚਾਨਵੇਂ ਹਜ਼ਾਰ ਰੁਪਈਆ ਜਿਹੜਾ ਸੁੱਖੇਵਾਲ ਦੇ ਵਿੱਚ ਡਿਵੈਲਪਮੈਂਟ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਾਜ ਕੌਰ ਵੱਲੋਂ ਲਗਾਇਆ ਗਿਆ।
ਬਾਈ ਜੀ, ਇਹ ਵੀ ਇੱਕ ਸਵਾਲ ਹੈ ਕੁਲਵਿੰਦਰ ਜੀ ਵੀ ਤੁਸੀਂ ਇਸ ਜ਼ੋਨ ਤੋਂ ਹੁਣ ਮੌਜੂਦਾ ਤੁਹਾਡੇ ਮਿਸਿਸ ਮੈਂਬਰ ਨੇ, ਕਿ ਜੇ ਪਾਰਟੀ ਆਉਣ ਵਾਲੇ ਸਮੇਂ 'ਚ ਤੁਹਾਡੇ ਕਿਸੇ ਪਰਿਵਾਰ ਨੂੰ ਜਾਂ ਕਿਸੇ ਹੋਰ ਨੂੰ ਲੜਾਉਂਦੀ ਹੈ, ਕਿ ਤੁਸੀਂ ਚੋਣ ਲੜੋਗੇ?
ਬੰਦੇ ਤਿਆਰ ਕੀਤੇ ਨੇ ਔਰ Congress ਪਾਰਟੀ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਲੜਨ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਆ। ਮੇਰੀ ਹਰ ਰੋਜ਼ ਹਰੇਕ ਪਿੰਡ ਦੇ ਵਿੱਚ ਜਾ ਕੇ ਮੀਟਿੰਗ ਹੁੰਦੀ ਆ ਔਰ ਅਸੀਂ ਬੰਦੇ ਪੂਰੇ ਤਿਆਰ ਕਰ ਰੱਖੇ ਨੇ ਔਰ ਬਹੁਤ ਹੀ ਅਸੀਂ ਸੁਚੱਜੇ ਢੰਗ ਦੇ ਨਾਲ ਜਿਹੜੀ ਚੋਣ ਲੜਾਂਗੇ ਵੀ ਔਰ ਜਿੱਤਾਂਗੇ ਵੀ। ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਸੀਂ ਵੱਡੇ ਪੱਧਰ ਤੇ ਹਿੱਸਾ ਲਵਾਂਗੇ।
ਬਾਈ ਜੀ, ਇੱਕ ਹੋਰ ਗੱਲ ਹੈ ਨਾ, ਜਿਹੜੀ Tarn Taran ਦੀ ਚੋਣ ਹੋਈ ਸੀ, ਉਹ ਚੋਣ ਦੇ ਦੌਰਾਨ ਤੁਹਾਡੇ Congress ਪਾਰਟੀ ਦੇ ਜਿਹੜੇ ਸੂਬਾ ਪ੍ਰਧਾਨ ਕਿ ਦਲਿਤ ਸਮਾਜ ਦੇ ਵੱਡੇ ਆਗੂ ਤੇ ਸਰਦਾਰ ਬੂਟਾ ਸਿੰਘ, ਤੁਸੀਂ ਦਲਿਤ ਸਮਾਜ ਦੇ ਵੱਡੇ ਆਗੂ ਹੋ, ਉਹ ਕਿੰਤੂ ਪਰੰਤੂ ਬਹੁਤ ਕੀਤਾ ਸੀ Raja ਵੜਿੰਗ ਨੇ, ਉਹਦਾ ਬੜਾ ਵਿਰੋਧ ਹੋਇਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ Raja ਵੜਿੰਗ ਨੂੰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਸਮਾਜ ਮੇਰੇ ਨਾਲ ਹੀ ਸੀਗਾ ਉਸ ਦਿਨ ਜਦੋਂ ਇਹ ਇਨਸੀਡੈਂਟ ਹੋਇਆ। ਮੈਂ ਉਸ ਦਿਨ ਵੀ ਮੀਟਿੰਗ ਦੇ ਵਿੱਚ ਉੱਥੇ ਸੀ। ਮੀਟਿੰਗ ਦੇ ਵਿੱਚ ਵੀ ਕੁਝ ਐਸੀਆਂ ਗੱਲਾਂ ਹੋਈਆਂ ਜੋ ਮੈਂ ਤੁਹਾਡੇ ਕੈਮਰੇ ਤੇ ਨਹੀਂ ਕਰ ਸਕਦਾ, ਲੇਕਿਨ ਮੈਂ ਪਾਰਟੀ ਫੋਰਮ ਦੇ ਉੱਤੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਬੂਟਾ ਸਿੰਘ ਜੀ ਸਾਡੇ, ਮੈਂ ਮੋਹਾਲੀ ਵਾਲੇ ਸੰਤਾਂ ਕੋਲੇ ਉਹ ਬੂਟਾ ਸਿੰਘ ਜੀ ਆਉਂਦੇ ਹੁੰਦੇ ਸੀਗੇ, ਮੈਂ ਉਹਨਾਂ ਨੂੰ ਮਿਲਣ ਦਾ ਵੀ ਮੈਨੂੰ ਟਾਈਮ ਮਿਲਿਆ। ਉਹ ਬੂਟਾ ਸਿੰਘ ਕੋਈ ਐਵੇਂ ਨਹੀਂ ਆਪਣੇ ਗ੍ਰਹਿ ਮੰਤਰੀ ਦੇ ਪਦ ਤੇ ਪਹੁੰਚੇ, ਬਹੁਤ ਜ਼ਿਆਦਾ ਵਧੀਆ ਸ਼ਖਸੀਅਤ ਤੇ ਔਰ Raja ਵੜਿੰਗ ਦਾ ਵੇ ਗਲਤ ਹੋ ਸਕਦਾ, ਲੇਕਿਨ ਉਹਨਾਂ ਦੀ ਸੋਚ ਇਸ ਤਰ੍ਹਾਂ ਦੀ ਨਹੀਂ ਸੀਗੀ, ਉਹਨਾਂ ਦਾ ਕਹਿਣ ਦਾ ਤਰੀਕਾ ਬਿਲਕੁਲ ਗਲਤ ਸੀ, ਉਹ ਸਮਾਜ ਨੇ ਸਵੀਕਾਰ ਨਹੀਂ ਕੀਤਾ। ਔਰ ਮੈਂ ਤਾਂ ਉਸ ਦਿਨ ਮੀਟਿੰਗ ਤੇ ਵੀ ਕਿਹਾ ਸੀ ਕਿ Raja ਵੜਿੰਗ ਜੀ ਨੂੰ ਰਾਮ ਤੀਰਥ ਤੇ ਜਾ ਕੇ ਵਾਲਮੀਕ ਜੀ ਦੇ ਉੱਥੇ ਜਾ ਕੇ ਮਾਫੀ ਮੰਗ ਲੈਣੀ ਚਾਹੀਦੀ ਔਰ ਇਸ ਮਾਮਲੇ ਨੂੰ ਸਾਰੇ ਨੂੰ ਵਾਈਂਡ ਅਪ ਕਰ ਦਿੱਤਾ ਜਾਵੇ, ਕਿਉਂਕਿ ਇਹਨੂੰ ਟੂਲ ਦੇਣ ਦੀ ਲੋੜ ਨਹੀਂ, ਕਿਉਂਕਿ Congress ਪਾਰਟੀ ਆ ਹਮੇਸ਼ਾ ਮੇਰੇ ਵਰਗੇ ਨਿਮਾਣਿਆਂ ਨੂੰ, ਆਪਣੇ ਐਸਸੀ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਹੈ। ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਕਿਹਾ ਵੀ ਬੇ ਜਿਹੜਾ ਗਲਤ ਹੋ ਸਕਦਾ, ਲੇਕਿਨ ਜਿਹੜਾ ਸਾਡੀ Congress ਦੀ ਭਾਵਨਾ ਇਹ ਨਹੀਂ ਹੈਗੀ ਦਲਿਤਾਂ ਨੂੰ ਥ੍ਰੈਟ ਕਰਨ ਦੀ ਜਾਂ ਕਿਸੇ ਪ੍ਰਕਾਰ ਦੀ।
ਬਾਈ ਜੀ, ਗੱਲ ਤੁਸੀਂ ਬਹੁਤ ਸੁਚੱਜੇ ਢੰਗ ਨਾਲ ਕਹੀ ਆ, ਪਰ ਗੱਲ ਇੱਕ ਕਿਤੇ ਨਾ ਕਿਤੇ ਵੀ ਹੁੰਦੀ ਆ ਵੀ ਚਰਨਜੀਤ ਚੰਨੀ ਦੀ ਇੱਕ ਸਵਾਲ ਮੈਂ ਤੁਹਾਡੇ ਤੇ ਕਰਨਾ, ਮੈਨੂੰ ਇਹ ਪਤਾ ਲੱਗਿਆ ਵੀ ਤੁਸੀਂ ਚੰਨੀ ਸਾਹਿਬ ਦੇ ਬਹੁਤ ਨੇੜੇ ਹੋ, ਕਿ ਅਗਲੀਆਂ ਚੋਣਾਂ ਦੇ ਵਿੱਚ ਜੇ Congress ਪਾਰਟੀ ਚੰਨੀ ਨੂੰ ਉਮੀਦਵਾਰ, ਮੁੱਖ ਮੰਤਰੀ ਦਾ ਉਮੀਦਵਾਰ ਐਲਾਨ ਦਿੰਦੀ ਆ, ਲੋਕਾਂ ਵਿੱਚ ਕੀ ਪ੍ਰਤੀਕਰਮ ਹੋਵੇਗਾ?
ਦੇਖੋ, ਗਰਾਊਂਡ ਜ਼ੀਰੋ ਦੀ ਜਿਹੜੀ ਰਿਪੋਰਟ ਆ, ਸਾਨੂੰ ਕੁਝ ਗੱਲਾਂ ਚਲੋ ਠੀਕ ਆ ਹਾਈ ਕਮਾਂਡ ਨੇ ਆਪਣੇ ਤਰੀਕੇ ਨਾਲ ਕਰਨੀਆਂ ਪੈਂਦੀਆਂ ਨੇ, ਪਰ ਜਿਹੜੀ ਗਰਾਊਂਡ ਜ਼ੀਰੋ ਦੀ ਰਿਪੋਰਟ ਆ, ਜਿੰਨੇ ਸਰਵੇ ਚਾਹੇ ਸਰਕਾਰੀ ਚਾਹੇ ਪਾਰਟੀ ਦੇ ਸਰਵੇ ਨੇ, ਉਹਦੇ 'ਚ ਚਰਨਜੀਤ ਸਿੰਘ ਚੰਨੀ ਲੋਕਾਂ ਦੇ ਮਹਿਬੂਬ ਨੇਤਾ ਬਣੇ ਹੋਏ ਨੇ। ਚਰਨਜੀਤ ਸਿੰਘ ਚੰਨੀ ਜਿਹੜੇ ਬਹੁਤ ਹੀ ਮਤਲਬ ਕਿ ਅੱਜ ਉੱਪਰ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਲੋਕ ਚਾਹੁੰਦੇ ਨੇ, ਉਹਨਾਂ ਦੀ ਸਰਕਾਰ ਦੇਖਣਾ ਐਸਸੀ ਵਰਗ ਤਾਂ ਚਾਹੁੰਦਾ ਹੀ ਆ ਚਾਹੁੰਦਾ, ਨਾਲ ਕਿਸਾਨ ਜਿਹੜਾ ਵਰਗ ਆ, ਕਿਸਾਨ ਦਾ ਜਿਹੜਾ ਸਾਡੇ ਪੇਂਡੂ ਏਰੀਏ ਦਾ ਜਿਹੜਾ ਉਹ ਆ, ਵਪਾਰੀ ਆ ਜਿਹੜਾ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ, ਇਸ ਕਰਕੇ ਸਾਰੇ ਵਰਗ ਨੇ ਜਿਹੜੇ ਉਹ ਚੰਨੀ ਦੀ ਸਰਕਾਰ ਦਰਬਾਰਾ ਚਾਹੁ ਦੁਬਾਰਾ ਚਾਹੁੰਦੇ ਨੇ। ਜੀ ਜੀ
ਜਿਹੜਾ ਕਿ ਅਕਾਲੀ ਦਲ ਪਿਛਲੀਆਂ ਚੋਣਾਂ ਦੇ ਦੌਰਾਨ ਬਿਲਕੁਲ ਅਪ ਡਾਊਨ ਆ ਗਿਆ ਸੀ ਧਰਤੀ ਦੇ, ਜਿਹਨੂੰ ਕਦੇ ਵੀ ਜਮੀ ਡਾਊਨ ਸੀ, ਜਿਹਦੀ ਕਿ ਦਸ ਪਰਸੈਂਟ ਹੀ ਰਹਿ ਗਿਆ ਸੀ, ਪਰ ਕਿਤੇ ਨਾ ਕਿਤੇ ਕੀ ਗੱਲ ਹੋਇਆ ਵੀ ਜਿਮਨੀ ਚੋਣ ਦੇ ਵਿੱਚ Congress ਖਿਸਕ ਕੇ ਤੀਜੇ ਚੌਥੇ ਨੰਬਰ ਤੇ ਚਲੀ ਗਈ ਆ ਤੇ ਅਕਾਲੀ ਦਲ ਓਪਨ ਹੋਇਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੰਦਰਜੀਤ ਜੀ, ਰੂਲਿੰਗ ਪਾਰਟੀ ਹੁੰਦੀ ਆ, ਵੈਸੇ ਤਾਂ ਉਹਦੀ ਉਹ ਸੀਟ ਹੁੰਦੀ ਆ, ਲੇਕਿਨ ਅਸੀਂ ਬਹੁਤ ਸੁਚੱਜੇ ਢੰਗ ਨਾਲ ਲੜੇ। ਮੈਂ ਸਾਡੇ ਲੀਡਰਾਂ ਦੀ ਪਹਿਲੇ ਹੀ ਬਿਆਨ ਸੀਗਾ ਜਿਹੜਾ, ਚਲੋ ਉਸ ਫੋਰਮ ਦੇ ਉੱਤੇ ਜਾ ਕੇ ਜਿਹੜਾ ਖਾਲਿਸਤਾਨ ਦੇ ਕੁਛ ਅਗੇਂਸਟ ਕੁਛ ਗੱਲਾਂ ਹੋਈਆਂ, ਚਾਹੇ ਸਾਡੇ ਪ੍ਰਧਾਨ ਨੇ ਕਹੀਆਂ, ਚਾਹੇ ਆ ਜਿਹੜਾ ਦਲਿਤਾਂ ਦਾ ਮੁੱਦਾ ਸੀਗਾ ਉਹ ਵੀ ਆਪੋਜੀਸ਼ਨ ਨੇ ਬਹੁਤ ਬੁਰੀ ਤਰ੍ਹਾਂ ਮਤਲਬ ਕਿ ਉਹਨੂੰ ਹਾਈਲਾਈਟ ਚੰਗੀ ਤਰ੍ਹਾਂ ਹਾਈਲਾਈਟ ਕੀਤਾ। ਉਹ ਜਿਹੜਾ ਮੁੱਦਾ ਸੀਗਾ ਉਹ ਵੀ ਕਿਤੇ ਮੁੱਦਾ ਬਣਿਆ ਦਲਿਤਾਂ ਵਾਲਾ। ਤੇ ਸੈਕੰਡ ਜਿਹੜਾ ਹੈਗਾ ਪੰਥਕ ਸੀਟ ਸੀਗੀ, ਉੱਥੇ ਪੰਥ ਦੇ ਖਿਲਾਫ ਵੀ ਕੁਛ ਕਾਂਗਰਸੀ ਦੇ ਜਿਹੜੇ Congress ਦੇ ਜਿਹੜੇ ਅਹੁਦੇਦਾਰ ਸੀਗੇ ਉਹਨਾਂ ਨੇ ਕੁਛ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ। ਸੋ ਅਸੀਂ ਲੜਾਈ ਪੂਰੀ ਲੜੀ ਆ। ਜਿਹੜਾ ਵਰਕਰ ਆ ਉਹ ਕਦੇ ਪਿੱਛੇ ਨਹੀਂ ਹਟਦਾ, ਲੇਕਿਨ ਲੀਡਰਾਂ ਦੀ ਲੜਾਈ ਨੂੰ ਅੱਜ ਵੀ ਮੈਂ ਸੁਨੇਹਾ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਲੀਡਰਾਂ ਨੂੰ ਇਕਜੁੱਟ ਰਹਿਣਾ ਚਾਹੀਦਾ। ਲੋਕ Congress ਦੀ ਸਰਕਾਰ ਦੇਖਣਾ ਚਾਹੁੰਦੇ ਨੇ, ਲੇਕਿਨ ਜਿਹੜੀ ਆਹ ਕਾਟੋ ਕਲੇਸ਼ ਆ, ਮੈਂ ਮੈਨੂੰ ਕੋਈ ਗੁਰੇਜ਼ ਨਹੀਂ ਇੱਥੇ ਕਹਿਣ ਦੇ ਵਿੱਚ, ਇਹਨੂੰ ਖਤਮ ਕਰ ਦੇਣਾ ਚਾਹੀਦਾ ਔਰ ਸਿਰ ਜੋੜ ਕੇ ਜਿਹੜਾ ਹੈਗਾ Congress ਪਾਰਟੀ ਲਈ ਕੰਮ ਕਰਨਾ ਚਾਹੀਦਾ ਤੇ ਤਾਂ ਸਰਕਾਰ ਬਣੇਗੀ। ਨਹੀਂ ਤਾਂ ਜੇ ਕਾਟੋ ਕਲੇਸ਼ ਹੋਇਆ ਤਾਂ ਫਿਰ ਸਾਨੂੰ ਆਪੋਜੀਸ਼ਨ 'ਚ ਬੈਠਣਾ ਪਏਗਾ। ਨਹੀਂ, ਇਹ ਇਹ ਜਿਹੜਾ ਹੈਗਾ ਮੈਂ ਸੁਨੇਹਾ ਵੀ ਦੇਣਾ ਚਾਹੁੰਦਾ ਚਾਹੁੰਦਾ ਕਾਂਗਰਸੀ ਜਿਹੜੇ ਵਰਕਰ ਨੇ ਉਹ ਇਕਜੁੱਟ ਨੇ, ਉਹ ਇਕੱਠੇ ਨੇ, ਮਿਹਨਤ ਕਰ ਰਹੇ ਨੇ ਗਰਾਊਂਡ ਜ਼ੀਰੋ ਤੇ, ਪਰ ਜਿਹੜਾ ਸਾਡਾ ਕੇਡਰ ਆ ਉਹ ਹਾਈ ਕਮਾਂਡ ਨੂੰ ਉਹਨਾਂ ਤੇ ਧਿਆਨ ਦੇਣਾ ਚਾਹੀਦਾ। ਜਲਦੀ ਤੋਂ ਜਲਦੀ ਇਹ ਮਸਲਾ ਸੁਲਝਾ ਕੇ ਇਹਨਾਂ ਨੂੰ ਇੱਕ ਮੰਚ ਤੇ ਇਕੱਠੇ ਕਰ ਦੇਣਾ ਚਾਹੀਦਾ।
ਹਲਕਾ ਨਾਭੇ ਤੋਂ ਹਮੇਸ਼ਾ Congress ਪਾਰਟੀ ਜਿੱਤਦੀ ਹੈ, ਅੱਜ ਤੁਸੀਂ ਵੀ ਹਲਕੇ ਦੇ ਵਿੱਚ ਪ੍ਰਮੁੱਖ ਆਗੂਆਂ ਦੇ ਤੌਰ ਤੇ ਉਹਨੇ ਦਾਅਵੇਦਾਰ ਵੀ ਹੋ ਤੁਸੀਂ, ਵਿਧਾਇਕ ਉਹਦੇ ਟਿਕਟ ਦੇ ਦਾਅਵੇਦਾਰ ਹੋ। ਕੀ ਲੱਗਦਾ ਵੀ ਜੇ ਜਿਸ ਨੂੰ ਪਾਰਟੀ ਜੇ ਤੁਹਾਨੂੰ ਟਿਕਟ ਦਿੰਦੀ ਹੈ ਜਾਂ ਕਿਸੇ ਨੂੰ ਦਿੰਦੀ ਆ, ਵੀ ਤੁਸੀਂ ਉਹਦੇ ਨਾਲ ਚੱਲੋਗੇ ਜੀ?
ਦੇਖੋ, ਮੈਂ ਨਾ ਆਹ ਹੁਣੇ ਹੁਣੇ ਜਿਹੜਾ ਸੰਗਠਨ ਸਿਰਜਣ ਦੇ ਤਹਿਤ ਸਾਡਾ ਜ਼ਿਲ੍ਹੇ ਦਾ ਪ੍ਰਧਾਨ ਬਣੇ ਨੇ, ਉਹ ਵੀ ਮੇਰੇ ਖਿਆਲ ਸਭ ਤੋਂ ਪਹਿਲਾਂ ਬੁੱਕਾਂ ਮੈਂ ਲੈ ਕੇ ਗਿਆ। Congress ਪਾਰਟੀ ਪਹਿਲਾਂ ਵੀ ਮੈਂ ਦਾਅਵੇਦਾਰ ਸੀਗਾ, ਮੈਂ ਟਿਕਟ ਮੰਗ ਰਿਹਾ ਸੀ। ਜਦੋਂ ਸਰਦਾਰ ਸਾਧੂ ਸਿੰਘ ਨੂੰ ਟਿਕਟ ਮਿਲੀ, ਸਭ ਤੋਂ ਪਹਿਲਾਂ ਜਾ ਕੇ ਸਟੇਜ ਦੇ ਉੱਤੇ ਮੈਂ ਉਹਨਾਂ ਦੇ ਨਾਲ ਖੜਾ ਸੀ। ਜਿਹੜੀ ਅੱਜ ਦੀ ਗੱਲ ਆ, ਕੌਣ ਬੰਦਾ ਚਾਹੁੰਦਾ ਕਿ ਮੈਂ ਮੈਂ ਉੱਪਰ ਨੂੰ ਨਾ ਜਾਵਾਂ? ਅਗਰ ਪਾਰਟੀ ਮੈਨੂੰ ਸੇਵਾ ਦਾ ਮੌਕਾ ਦੇਊਗੀ ਤਾਂ ਮੈਂ ਜ਼ਰੂਰ ਮਤਲਬ ਕਿ, ਕਿਉਂਕਿ ਮੈਂ ਅੱਜ ਦਾ ਨਹੀਂ, ਮੈਂ ਉੱਨੀ ਸੌ ਬਾਨਵੇਂ ਤੋਂ ਜਦੋਂ ਤੋਂ Congress ਨੂੰ ਵੋਟ ਪਾਉਣ ਲੱਗਿਆ, Congress ਦੀ ਸੇਵਾ ਕਰਦਾ ਆਇਆ, ਵੱਖੋ ਵੱਖਰੇ ਅਹੁਦਿਆਂ ਤੇ ਵੀ ਰਹਾਂਗੇ, ਜ਼ਿਲ੍ਹੇ ਦਾ ਵਾਈਸ ਪ੍ਰਧਾਨ ਵੀ ਰਿਹਾ, ਅਬਜ਼ਰਵਰ ਵੀ ਮੈਂ ਹੁਣੇ ਹੁਣ ਬਿਹਾਰ ਜਾ ਕੇ ਆਇਆ ਔਰ ਵਰਕ ਮੈਂ ਕਰਦਾ। ਔਰ ਲੋਕਲ ਲੀਡਰ ਨੂੰ ਲੋਕ ਚਾਹੁੰਦੇ ਨੇ ਇਸ ਵਾਰੀ, ਉਹ ਕਹਿੰਦੇ ਨੇ ਵੀ ਲੋਕਲ ਸਾਰਾ ਬੰਦਾ ਹੋਵੇ, ਲੋਕਾਂ ਦੀ ਆਵਾਜ਼ ਆ। ਸੋ ਅਗਰ ਪਾਰਟੀ ਮੌਕਾ ਦੇਊਗੀ ਤਾਂ ਆਪਾਂ ਜ਼ਰੂਰ ਇੰਦਰਜੀਤ ਜੀ ਸੇਵਾ 'ਚ ਹਾਜ਼ਰ ਖੜ੍ਹੇ ਹਾਂ ਪਾਰਟੀ ਲਈ।
ਪਿਛਲੇ ਦਿਨਾਂ ਦੇ ਵਿੱਚ ਨਾ ਇੱਕ ਨਾਭਾ ਬੜਾ ਚਰਚਾ 'ਚ ਆਇਆ ਹੋਇਆ। ਤੁਸੀਂ ਨਾਭੇ ਦੇ ਲੀਡਰ ਹੋ, ਵੱਡੇ ਲੀਡਰ ਹੋ, ਇਹ ਨਹੀਂ ਕਹਿੰਦੇ ਵੀ ਆਪਾਂ ਕੋਈ ਵੱਡੀ ਗੱਲ ਆ। ਬਹੁਤ ਜਿਹੜੇ ਸਾਡੇ ਹਲਕਾ ਵਿਧਾਇਕ ਵੀ ਚੁੱਪ ਨੇ, ਪਾਰਟੀ ਦੇ ਪ੍ਰਮੁੱਖ ਲੀਡਰ ਨੇ ਜਿਹੜੇ ਸਰਕਾਰ ਦੇ, ਉਹ ਚੁੱਪ ਨੇ ਕਿ ਇੱਕ ਪਾਸੇ ਨਾਭੇ ਦੇ ਵਿੱਚ ਕਿਸਾਨ ਹਾਹਾਕਾਰ ਮਚਾ ਰਹੇ ਨੇ ਵੀ ਚੋਰੀ ਦਾ ਮਾਮਲਾ, ਕਦੇ ਟਰੋ ਟਰਾਲੀ ਚੋਰੀ ਹੋ ਜਾਂਦਾ, ਕੋਈ ਸਮਾਨ ਚੋਰੀ ਹੋ ਜਾਂਦਾ। ਇਹਦੇ ਉੱਤੇ ਤੁਸੀਂ ਵਿਰੋਧੀ ਧਿਰ ਦੇ ਵਿੱਚੋਂ ਕੀ ਕਹਿਣਾ ਚਾਹੋਗੇ ਹਲਕੇ ਦੇ ਵਿਧਾਇਕ ਨੂੰ?
ਇੰਦਰਜੀਤ ਜੀ, ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਕਿਸੇ ਹੋਰ ਦੀ ਗੱਲ ਨਹੀਂ। ਕਈ ਵਾਰ ਫਰੈਂਡਲੀ ਮੈਚ ਜਿਹੜਾ ਹੈਗਾ ਉਹ ਆਪੋਜੀਸ਼ਨ ਵਾਲੇ ਵੀ ਚਲਾਉਣ ਲੱਗ ਜਾਂਦੇ ਨੇ, ਕੁਛ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਸ਼ਾਇਦ ਉਹਨਾਂ ਦਾ ਕੋਈ ਪੈਚਅਪ ਹੋਵੇ। ਪਰ ਮੈਂ ਪਹਿਲੇ ਦਿਨ ਤੋਂ, ਡੇ ਵਨ ਤੋਂ ਹੀ ਮਤਲਬ ਕਿ ਪੱਪੂ ਦੇ ਖਿਲਾਫ ਆ ਜਿਹੜਾ ਟਰਾਲੀ ਚੋਰ, ਉਹਦੇ ਖਿਲਾਫ ਪੋਸਟਾਂ ਵੀ ਪਾਈਆਂ ਨੇ ਔਰ ਧਰਨਿਆਂ 'ਚ ਵੀ ਮੈਂ ਸ਼ਾਮਲ ਹੋਇਆ। ਮੇਰੀ ਕਿਸਾਨ ਯੂਨੀਅਨ ਵਾਲਿਆਂ ਨਾਲ ਵੀ ਲਗਾਤਾਰ ਉਹਨਾਂ ਨੂੰ ਗੱਲ ਹੁੰਦੀ ਰਹਿੰਦੀ ਆ। ਮੈਂ ਮੈਂ ਜਿਹੜਾ ਇਸ ਜਿਹੜਾ ਉੱਥੋਂ ਸੰਭੂ ਬਾਰਡਰ ਤੋਂ ਪਹਿਲਾਂ ਤਾਂ ਸੰਭੂ ਬਾਰਡਰ ਜਿਹੜਾ ਇਹਨੇ ਭਗਵੰਤ ਮਾਨ ਦੀ ਸਰਕਾਰ ਨੇ ਕਿਸ ਤਰ੍ਹਾਂ ਉਹ ਲੁੱਟਿਆ ਗਾ ਸਾਡੇ ਕਿਸਾਨਾਂ ਨੂੰ, ਉੱਥੇ ਕਿਵੇਂ ਕੁੱਟਿਆ ਵੀ ਆ, ਲੁੱਟਿਆ ਵੀ ਆ, ਸਾਡੇ ਜਿਹੜੇ ਜਮਹੂਰੀ ਹੱਕ ਆ ਉਹਦੇ ਤੇ ਡਾਕਾ ਵੀ ਮਾਰਿਆ ਭਗਵੰਤ ਮਾਨ ਨੇ ਆਰ ਐਸ ਐਸ ਦੀ ਸਹਿ ਤੇ, ਬੀਜੇਪੀ ਦੇ ਅਮਿਤ ਸ਼ਾਹ ਦੀ ਸਹਿ ਤੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਸਾਡੇ ਕਿਸਾਨਾਂ ਤੇ ਜਿਹੜਾ ਤਸ਼ੱਦਦ ਕੀਤਾ। ਸਾਡੇ ਕਿਸਾਨਾਂ ਦਾ ਤਿਲ ਤਿਲ ਜੋੜਿਆ ਹੋਇਆ ਕਿਤੇ ਏਸੀ ਜਾਂ ਕੋਈ ਜਿਹੜਾ ਵੀ ਸਮਾਨ ਉਹ ਲੈ ਕੇ ਗੈਸ ਸਿਲੰਡਰ ਤੱਕ ਚੱਕ ਕੇ ਲਿਆਏ। ਉਹਦੇ ਤਹਿਤ ਨਾਭੇ ਦੇ ਵਿੱਚ ਵੀ ਵੱਡੀ ਚੋਰੀ ਹੋਈ ਆ। ਆਈਓ ਸਾਹਿਬ ਦਾ ਬਿਆਨ ਸੁਣ ਰਿਹਾ ਸੀ ਕਿ ਸਾਨੂੰ ਰਿਟਨ ਆਰਡਰ, ਦੇਖੋ ਰਿਟਨ ਆਰਡਰ ਚੋਰੀ ਕਰਨ ਦਾ ਰਿਟਨ ਆਰਡਰ ਵੀ ਦਿੱਤਾ। ਉਹਦੇ ਤਹਿਤ ਦੇਵਮਾਨ ਜੀ ਪੂਰਾ ਦੋਸ਼ੀ ਨੇ, ਇਹਦੇ 'ਚ ਕੋਈ ਪੱਲਾ ਝਾੜ ਕੇ ਜਾਂ ਕੋਈ ਪਾਰਟੀ ਛੱਡ ਕੇ ਕੋਈ ਉਹ ਨਹੀਂ ਬਣ ਜਾਂਦਾ, ਲੇਕਿਨ ਦੇਵਮਾਨ ਵੀ ਇਸ ਗੱਲ ਦੇ ਪੂਰੀ ਦੋਸ਼ੀ ਨੇ, ਕਿਉਂਕਿ ਉਹਨਾਂ ਦੀ ਸਹਿ ਦੇ ਉੱਤੇ ਹੀ ਜਿਹੜੇ ਹੈ ਟਰਾਲੀਆਂ ਚੋਰੀ ਹੋਈਆਂ ਨੇ, ਉਹਨਾਂ ਦੇ ਸਹਿ ਦੇ ਉੱਤੇ ਜਿਹੜੀ ਉਹ ਅਗਲੀ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਗੁਰਦੇਵ ਸਿੰਘ ਦੇਵਮਾਨ ਵੀ ਮਤਲਬ ਕਿ ਓਨਾ ਹੀ ਦੋਸ਼ੀ ਆ ਜਿੰਨਾ ਪੱਪੂ ਸਟੀਲ। ਨਾਭਾ ਬਾਣੀ ਦੀ ਜਿਹੜੀ ਟੀਮ ਆ, ਤੁਸੀਂ ਇੱਥੇ ਆਏ ਹੋ, ਤੁਹਾਡਾ ਸਾਰੇ ਪੂਰੀ ਟੀਮ ਦਾ ਧੰਨਵਾਦ। ਤੁਸੀਂ ਟਾਈਮ ਕੱਢ ਕੇ ਆਏ ਹੋ, ਮੇਰੇ ਵਰਗੇ ਨਿਮਾਣੇ ਜਿਹੇ ਸੇਵਕ ਦਾ ਜਿਹੜਾ ਲੋਕਾਂ ਤੱਕ ਜਿਹੜੀ ਮੇਰੇ ਮਨ ਦੇ ਭਾਵਨਾਵਾਂ ਨੇ ਉਹ ਲੋਕਾਂ ਤੱਕ ਪਹੁੰਚਾਈਆਂ ਨੇ। ਤੁਹਾਡਾ ਸਾਰੀ ਟੀਮ ਦਾ, ਇੰਦਰਜੀਤ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ।
ਮੈਂ ਤੁਹਾਡੇ ਨਾਲ ਜੁੜਿਆ ਸੀ ਨਾਭਾ ਬਾਣੀ ਤੋਂ ਇੰਦਰਜੀਤ ਸਾਧੂੜੀ।